ਭਗਤੀ ਕਾਲ ਦੇ ਦੌਰ ਵਿੱਚ ਸ਼੍ਰੀ ਨਾਮਦੇਵ ਜੀ ਮਹਾਰਾਜ ਵੀ ਭਗਤਾਂ ਦੇ ਚੋਂ ਇੱਕ ਉੱਗੇ ਭਗਤ ਹੋਏ ਹਨ ਆਪ ਦੀ ਮਾਤਾ ਗੌਨਾਬਾਈ ਔਰ ਆਪ ਦੇ ਪਿਤਾ ਦਾ ਨਾਮ ਰਾਮ ਸੇਠੀ ਸੀ ਨਰਸੀ ਬਾਮਣੀ ਪਿੰਡ ਨਾਮਕ ਗ੍ਰਾਮ ਦੇ ਚ ਕਸਵੇ ਦੇ ਚ ਆਪ ਦਾ ਜਨਮ ਹੋਇਆ ਜੋ ਜ਼ਿਲ੍ਹਾ ਸਤਾਰਾ ਦੇ ਚ ਹੈ ਬਚਪਨ ਤੋਂ ਹੀ ਮਾਂ ਬਾਪ ਤੋਂ ਪਾਉਨ ਸੰਸਕਾਰ ਮਿਲਣ ਦੇ ਕਾਰਨ ਆਪ ਦਾ ਰਜੂ ਬਚਪਨ ਤੋਂ ਹੀ ਭਗਤੀ ਭਾਵਨਾ ਵਾਲਾ ਸੀ ਪ੍ਰਭੂ ਦੀ ਤਰਵ ਸੀ ਬੱਚਿਆਂ ਦੇ ਨਾਲ ਖੇਡਦੇ ਆਂ ਵੀ ਆਪ ਹਰੀ ਚਿੰਤਨ ਕਰਦੇ ਸਨ ਸਹਿਜੇ ਸਹਿਜੇ ਆਪ ਵੱਡੇ ਹੋਏ ਦੁਨਿਆਵੀ ਤਾਲੀਮ ਆਪ ਨੇ ਹਾਸਲ ਕੀਤੀ ਲੇਕਿਨ ਆਪ ਦੇ ਅੰਦਰ ਨਿਰਗੁਣ ਬ੍ਰਹਮ ਦੀ ਉਪਾਸ਼ਨਾ ਪਰਬਲ ਰੂਪ ਦੇ ਚ ਘਰ ਕਰਦੀ ਗਈ ਇਹ ਗੱਲ ਵੱਖਰੀ ਹੈ ਕਿ ਬਣੇ ਹੋਏ ਸੰਸਕਾਰਾਂ ਦੇ ਮੁਤਾਬਕ ਤੇ ਦੇਸ਼ ਦੀ ਬਣੀ ਹੋਈ ਸੰਸਕ੍ਰਿਤੀ ਦੇ ਮੁਤਾਬਕ ਆਪ ਕੁਝ ਮੰਦਰਾਂ ਦੇ ਦਰਸ਼ਨ ਕਰਨ ਲਈ ਵੀ ਗਏ ਜੈਸੇ ਕਿ ਆਪ ਦੀ ਬਾਣੀ ਤੋਂ ਵੀ ਪਤਾ ਚੱਲਦਾ ਹੈ ਲੇਕਿਨ ਮੰਦਰ ਦੇਚ ਜੋ ਆਪ ਨਾਲ ਵਿਵਹਾਰ ਹੋਇਆ ਉਸ ਦਾ ਵੀ ਆਪ ਜ਼ਿਕਰ ਕਰਦੇ ਨੇ ਹਸਤ ਖੇਲਤ ਤੇਰੇ ਦੇਹੁਰੇ ਆਇਆ ਭਗਤ ਕਰਤ ਨਾਮਾ ਪਕੜ ਉਠਾਇਆ ਮੰਦਰ ਦੇਚ ਭਗਤੀ ਕਰਦੇ ਆ ਪ੍ਰਭੂ ਦੇ ਗੀਤ ਗਾਉਂਦੇ ਆ ਕਿਉਂ ਉਠਾਏ ਗਏ ਕਿਉਂ ਬਾਹਰ ਕੱਢੇ ਗਏ ਕਿਉਂਕਿ ਸ਼ੂਦਰ ਜਾਤੀ ਦੇ ਸੰ ਤੇ ਸ਼ੂਦਰ ਜਾਤੀ ਲਈ ਮੰਦਰਾਂ ਦਾ ਪ੍ਰਵੇਸ਼ ਬੰਦ ਸੀ ਆਪ ਸਵੈਮ ਕਹਿੰਦੇ ਨੇ ਹਸਤ ਖਲਿਤ ਤੇਰੇ ਦੇਹਰੇ ਆਇਆ ਭਗਤ ਕਰਤ ਨਾਮਾ ਪਕੜ ਉਠਾਇਆ ਹੀਨੜੀ ਜਾਤ ਮੇਰੀ ਜਾਤ ਮਰਾਇਆ ਛੀਪੇ ਕੇ ਜਨਮ ਮੋਖ ਕਾਹੇ ਕੋ ਆਇਆ ਭਗਤੀ ਭਾਵ ਵਿੱਚ ਭਿਜੇ ਗੀਤ ਆਪ ਜੋ ਗਾਰੇ ਸੁਣ ਤੇ ਮੰਦਰਾਂ ਦੇ ਵਿੱਚ ਜੋ ਕਥਾ ਕੀਰਤਨ ਹੁੰਦਾ ਸੀ ਉਸ ਦੇ ਜੋ ਸੁਣਨ ਦਾ ਆਪ ਦੇ ਅੰਦਰ ਸ਼ੌਕ ਸੀ ਲੇਕਿਨ ਬ੍ਰਾਹਮਣਾਂ ਦਾ ਜੋ ਵਿਵਹਾਰ ਸੀ ਉਸ ਤੋਂ ਦੁਖ ਤੋਕੇ ਆਪ ਕਹਿੰਦੇ ਨੇ ਛੀਪੇ ਕੇ ਜਨਮ ਮੋਖ ਕਾਹੇ ਕੋ ਆਇਆ اے ਪ੍ਰਭੂ ਤੂੰ ਛੀਂਬੇ ਦੇ ਘਰ ਮੈਨੂੰ ਜਨਮ ਕਿਉਂ ਦਿੱਤਾ ਕਿ ਭਗਤੀ ਕਰਨ ਦਾ ਅਖਤਿਆਰ ਲੋਕੀ ਮੈਨੂੰ ਨਹੀਂ ਦਿੰਦੇ ਮੰਦਰਾਂ ਦੇ ਚੋਂ ਧੱਕੇ ਮਾਰ ਕੇ ਕੱਢਦੇ ਨੇ ਲੈ ਕਮਲੀ ਚਲਿਓ ਪਲਟਾਏ ਦੇਹੁਰੇ ਪਾਛੇ ਬੈਠਾ ਜਾਏ ਆਖਿਰ ਆਪਣਾ ਚਦਰ ਵਿਛਾ ਕੇ ਜਿਸ ਦੇ ਉੱਤੇ ਉਹ ਬੈਠਾ ਹੋਇਆ ਸੀ ਉਹਨੂੰ ਸੰਭਾਲ ਕੇ ਸਮੇਟ ਕੇ ਮੰਦਰ ਦੇ ਪਿਛਵਾੜੇ ਜਾ ਬੈਠਾ ਆਪ ਦਾ ਹੀ ਵਾਕ ਹੈ ਜਿਉਂ-ਜਿਉਂ ਨਾਮਾ ਹਰ ਗੁਣ ਉਚਰੇ ਭਗਤ ਜਨਾ ਦਾ ਦੇਹੁਰਾ ਫਿਰੇ ਜੈਸੇ-ਜੈਸੇ ਉਹ ਪ੍ਰਭੂ ਦੇ ਗੀਤ ਗਾਉਂਦੇ ਨੇ ਪ੍ਰਭੂ ਵਿੱਚ ਲੀਨ ਹੁੰਦੇ ਨੇ ਵੈਸੇ-ਵੈਸੇ ਮੰਦਰ ਫਿਰਦਾ ਔਰ ਮੰਦਰ ਦਾ ਜੋ ਮੁਖ ਦਵਾਰ ਸੀ ਉਸ ਦਾ ਮੂੰਹ ਨਾਮਦੇਵ ਜੀ ਦੀ ਤਰਫ ਹੋ ਗਿਆ ਮੂਰਤੀਆਂ ਦਾ ਮੂੰਹ ਨਾਮਦੇਵ ਜੀ ਦੀ ਤਰਫ ਹੋ ਗਿਆ ਔਰ ਪੰਡੀਆਂ ਦੀ ਤਰਫ ਪਿਛਵੜ ਲਾ ਫੇਰ ਦਿਆ ਨਾਮੇ ਕੋ ਦੇਹੁਰਾ ਪੰਡਿਆਂ ਕੋ ਪਿਛਵਾੜ ਲਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵੀ ਫਰਮਾਨ ਹੈ ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦੇਉ ਮੁਖ ਲਾਇਆ ਇਹ ਮੰਦਰ ਗੌਂਡਾ ਦੇਚ ਅੱਜ ਵੀ ਮੌਜੂਦ ਹੈ ਸ੍ਰੀ ਸੱਚਖੰਡ ਹਜ਼ੂਰ ਸਾਹਿਬ ਤੋਂ ਗਾਲਬਨ 40 ਮੀਲ ਦੀ ਦੂਰੀ ਤੇ ਔਰੰਗਾਵਾੜ ਰੋਡ ਤੇ ਇਹ ਗੌਂਡਾ ਨਾਮ ਦਾ ਬਹੁਤ ਵੱਡਾ ਤੀਰਥ ਹੈ ਇਸ ਆਉਂਡਾ ਨਾਮ ਦੇ তীর্থ ਦੇ ਉੱਤੇ ਹੀ ਸ਼੍ਰੀ ਨਾਮਦੇਵ ਜੀ ਮਹਾਰਾਜ ਨੇ ਇਹ ਪ੍ਰਭੂ ਦੇ ਗੀਤ ਗਾਏ ਤੇ ਆਪ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ ਇਹ ਮੰਦਿਰ ਇਤਿਹਾਸਕ ਮੰਦਿਰ ਹੈ ਔਰ ਕਸਬੇ ਦਾ ਨਾਮ ਆਉਂਡਾ ਹੈ ਮਹਾਰਾਸ਼ਟਰ ਦੇ ਵਿੱਚ ਬੇਸ਼ੁਮਾਰ ਤੀਰਥਾਂ ਦੇ ਚੋਂ ਇਹ ਅਸਥਾਨ ਵੀ ਤੀਰਥ ਸਤਲ ਕਰਕੇ ਬਹੁਤ ਮਸ਼ਹੂਰ ਹੈ ਔਰ ਸ਼੍ਰੀ ਨਾਮਦੇਵ ਜੀ ਮਹਾਰਾਜ ਦਾ ਵੀ ਅਸਥਾਨ ਇਸ ਮੰਦਿਰ ਦੇ ਵਿੱਚ ਅੱਜ ਬਣਿਆ ਹੈ ਭਾਵੇਂ ਆਪ ਸਰੀਰਕ ਰੂਪ ਦੇ ਜਦ ਮੌਜੂਦ ਸਨ ਤਾਂ ਆਪ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ ਲੇਕਿਨ ਅੱਜ ਉਹਨਾਂ ਦੀ ਮੂਰਤੀ ਮੰਦਰ ਦੇ ਦਵਾਰ ਤੋਂ ਬਾਹਰ ਸਥਾਪਨ ਕੀਤੀ ਹੋਈ ਹੈ ਔਰ ਦੂਰੋਂ ਹੀ ਪੁਜਾਰੀ ਆਵਾਜ਼ ਮਾਰਦੇ ਨੇ ਸੰਤ ਨਾਮਦੇਵ ਦੇ ਦਰਸ਼ਨ ਕਰੋ ਸੰਤ ਨਾਮਦੇਵ ਦੇ ਦਰਸ਼ਨ ਕਰੋ ਲੇਕਿਨ ਇਹ ਅਜੂਬਾ ਪ੍ਰithvi ਤੇ ਮੌਜੂਦ ਹੈ ਕਿ ਮੂਰਤੀਆਂ ਦਾ ਮੂੰਹ ਇੱਕ ਪਾਸੇ ਹੈ ਮੰਦਰ ਦਾ ਮੂੰਹ ਦੂਸਰੇ ਪਾਸੇ ਹੈ ਔਰ ਇਹ ਅਜੂਬਾ ਕਹਿੰਦੇ ਨੇ ਸ਼੍ਰੀ ਨਾਮਦੇਵ ਜੀ ਮਹਾਰਾਜ ਕਰਕੇ ਹੋਇਆ ਕਿਉਂਕਿ ਆਪ ਨੂੰ ਜਦ ਧੱਕੇ ਮਾਰ ਕੇ ਬਾਹਰ ਕਢਿਆ ਗਿਆ ਆਪ ਪਿੱਛੇ ਜਾ ਬੈਠੇ ਤਾਂ ਮੂਰਤੀਆਂ ਨੇ ਵੀ ਰੁਖ ਨਾਮਦੇਵ ਦੀ ਤਰਫ ਹੀ ਕਰ ਲਿਆ ਖੈਰ ਮਹਾਰਾਸ਼ਟਰ ਦੇਚ ਭਰਮਣ ਕਰਦੇ ਆ ਪ੍ਰਭੂ ਗੀਤ ਗਾਉਂਦੇ ਆ ਆਪ ਮਨੁੱਖਤਾ ਲਈ ਇੱਕ ਪਵਿੱਤਰ ਮਾਹੌਲ ਬਣਾ ਰਹੇ ਸਨ ਦਰਸਲ ਭਗਤ ਦਾ ਹੋਣਾ ਹੀ ਵਾਤਾਵਰਣ ਦਾ ਪਵਿੱਤਰ ਹੋਣਾ ਉਹਦੇ ਸਰੀਰ ਦੇ ਚੋਂ ਜੋ ਲਹਿਰਾਂ ਨਿਕਲਦੀਆਂ ਨੇ ਤਰੰਗਾ ਨਿਕਲਦੀਆਂ ਨੇ ਉਹ ਆਸ-ਪਾਸ ਦੇ ਮਾਹੌਲ ਨੂੰ ਪਵਿੱਤਰ ਕਰਦੀਆਂ ਨੇ ਜਿਵੇਂ ਕਿ ਭਗਤ ਕਬੀਰ ਦਾ ਕਹਿਣਾ ਹੈ ਕਬੀਰ ਸੋਮੁਖ ਧਨ ਹੈ ਜੈ ਮੁਖ ਕਈਏ ਰਾਮ ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਏਗੋ ਬ੍ਰਾਮ ਦੇਹੀ ਦਾ ਤੇ ਕਹਿਣਾ ਕੀ ਇੱਕ ਸੁਰਤ ਹੋ ਕੇ ਜੋ ਪ੍ਰਭੂ ਗੀਤ ਉਚਾਰਨ ਕਰਨੇ ਨੇ ਪ੍ਰਭੂ ਸਿਮਰਨ ਕਰਨਾ ਉਹਦੇ ਨਾਲ ਤੇ ਸਾਰਾ ਨਗਰ ਪਵਿੱਤਰ ਹੋ ਜਾਂਦਾ ਸਾਰਾ ਸ਼ਹਿਰ ਪਵਿੱਤਰ ਹੋ ਜਾਂਦਾ ਹੈ ਤੋਂ ਨਾਮਦੇਵ ਨੇ ਥਾਂ ਥਾਂ ਤੇ ਮਹਾਰਾਸ਼ਟਰ ਦੇ ਵਿੱਚ ਭਰਮਣ ਕਰਨਾ ਆਰੰਭ ਕੀਤਾ ਇਸ ਤੋਂ ਬਾਅਦ ਆਪ ਨੇ ਸਮਸਤ ਭਾਰਤ ਦਾ ਵੀ ਰਚਨ ਕੀਤਾ دہਲੀ ਦੇ ਜਦ ਆ ਪਾਏ ਤੇ ਆਪ ਦੇ ਭਗਤੀ ਭਾਵ ਦੇ ਸੰਗੀਤ ਨੇ ਜਦ ਸਰੋਤਿਆਂ ਦੇ ਮਨਾਤੇ ਆਪਣਾ ਪ੍ਰਭਾਵ ਪਾਇਆ ਤੇ ਆਪਦੇ ਆਲੇ ਦੁਆਲੇ ਬਹੁਤੀ ਭੀੜ ਇਕੱਠੀ ਹੋਈ ਤਾਂ ਉਹ ਪੁਰਾਣਾ ਝਗੜਾ ਸ਼ੁਰੂ ਹੋ ਗਿਆ ਜਿਹਨੂੰ ਕਹਿੰਦੇ ਨੇ ਸੱਤ ਤੇ ਸਤਾ ਦਾ ਝਗੜਾ ਵਕਤ ਦੇ ਸੁਲਤਾਨ ਸਿਕੰਦਰ ਲੋਧੀ ਨੂੰ ਇਹ ਗੱਲ रास ਨਹੀਂ ਆਈ ਕਿ ਇੱਕ ਵਿਅਕਤੀ ਦੇ ਪਿੱਛੇ ਇਤਨੀ ਭੀੜ ਇਤਨਾ ਇਕੱਠ ਇਸ ਤੋਂ ਸਤਾਧਾਰੀ ਕਈ ਦਫਾ ਖਤਰਾ ਮਹਿਸੂਸ ਕਰਦੇ ਨੇ ਇਕ ਵਿਅਕਤੀ ਦੇ ਪਿੱਛੇ ਇਤਨੀ ਭੀੜ ਕਿਉਂ ਹੈ ਤੇ ਇਹ ਭੀੜ ਕਿਸੇ ਵਕਤ ਸਾਡੇ ਲਈ ਦੁਖਦਾਈ ਸਾਬਤ ਨਾ ਹੋਵੇ ਲਿਆ ਜਾ ਸ਼੍ਰੀ ਨਾਮਦੇਵ ਜੀ ਮਹਾਰਾਜ ਨੂੰ ਪਕੜ ਕੇ ਹਿਰਾਸਤ ਦੇ ਚ ਲੈ ਲਿਆ ਗਿਆ ਔਰ ਸੁਲਤਾਨ ਨੇ ਕਿਹਾ ਕਿ ਮੇਰੇ ਘਰ ਦੀ ਕਪਲਾ ਗਉ ਮਰ ਗਈ ਹੈ ਇਸ ਨੂੰ ਤੂੰ ਆਪਣੀ ਸ਼ਕਤੀ ਨਾਲ ਜਿਵਾ ਦੇ ਤੇ ਤੈਨੂੰ ਛੱਡਾਂਗਾ ਵਰਨਾ ਨਹੀਂ ਤੋ ਨਾਮਦੇਵ ਜੀ ਮਹਾਰਾਜ ਕਹਿੰਦੇ ਨੇ ਇਹ ਜਨਮ ਤੇ ਮਰਨ ਪ੍ਰਭੂ ਦੇ ਹੱਥ 'ਚ ਹੈ ਹਮਰਾ ਕੀਆ ਕਛੂ ਨਾ ਹੋਏ ਕਰ ਹੈ ਰਾਮ ਹੋਏ ਹੈ ਸੋਏ ਇਹ ਜਨਮ ਤੇ ਮਰਨ ਰਾਮ ਦੇ ਹੱਥ ਦੇ ਚ ਹੈ ਨਾ ਕੇ ਮੇਰੇ ਹੱਥ ਦੇ ਚ ਹੈ ਸੁਲਤਾਨ ਕ੍ਰੋਧ ਦੇ ਚ ਆਇਆ ਗੁੱਸੇ ਦੇ ਚ ਆਇਆ ਔਰ ਜੇਲ੍ਹ ਵਿੱਚ ਨਾਮਦੇਵ ਜੀ ਮਹਾਰਾਜ ਨੂੰ ਬੰਦ ਕਰ ਦਿੱਤਾ ਗਿਆ ਦੇਹਲੀ ਦੇ ਪਤਵੰਤੇ ਆਖਿਰ ਸੋਚਿਆ ਕਿ ਕੀਮਤੀ ਇਨਸਾਨ ਹੈ ਭਗਤ ਹੈ ਔਰ ਐਸਾ ਨਾ ਹੋਏ ਕਿ ਰਾਜ ਹੱਟ ਦੇ ਸਾਹਮਣੇ ਇਸ ਦੀ ਕੀਮਤੀ ਜਾਨ ਚਲੀ ਜਾਏ ਤੋ ਸਾਰੇ ਪਤਵੰਤੇ ਸੁਲਤਾਨ ਨੂੰ ਸਮਝਾਣ ਲਈ ਗਏ ਜਦ ਵੀ ਕਦੀ ਰਾਜ ਹੱਟ ਤੇ ਭਗਤੀ ਦਾ ਹੱਥ ਆਪਸ ਦੇ ਵਿੱਚ ਟਕਰਾਂਦਾ ਹੈ ਤੋ ਵਾਕਈ ਰਾਜ ਹੱਟ ਲਈ ਇੱਕ ਕਾਇਮਦ ਹੀ ਨਾਜ਼ਲ ਹੁੰਦੀ ਹੈ ਐਸਾ ਆਦ ਕਾਲ ਤੋਂ ਚਲਿਆ ਹੈ ਭਗਤ ਹਟ ਕਰਦਾ ਹੈ ਆਪਣੀ ਸਚਾਈ ਤੇ ਪਰ ਸਤਾਧਾਰੀ ਹਟ ਕਰਦਾ ਹੈ ਆਪਣੀ ਸਤਾ ਤੇ ਆਪਣੀ ਝੂਠ ਤੇ ਜੈਸੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਨੇ ਤੁਰਾ ਤਰਕ ਤਾਜ਼ੀ ਬ ਮਕਰੋ ਰਾਇਆ ਮਰਾ ਚਾਰਾ ਸਾਜੀ ਬ ਸਿਦਕੋ ਸਫਾ ਮੈਂ ਸਿਦਕ ਤੇ ਖੜਾ ਸਚਾਈ ਤੇ ਖੜਾ ਸਫਾਈ ਤੇ ਖੜਾ ਐ ਸੁਲਤਾਨ ਤੂੰ ਝੂਠ ਤੇ ਖੜਾ ਹੈ ਫਰੇਬ ਤੇ ਖੜਾ ਹੈ ਫਰੇਬ ਤੇ ਖੜਾ ਤੂੰ ਇਸ ਤੋਂ ਅਗਾ ਪਿਛਾ ਨਹੀਂ ਹੋਣਾ ਚਾਹੁੰਦਾ ਇਹ ਤੇਰਾ ਹੱਟ ਹੈ ਪਰ ਸੱਚ ਤੇ ਮੈਂ ਖੜਾ ਮੈਂ ਵੀ ਇਧਰ ਉਧਰ ਨਹੀਂ ਹੋਣਾ ਚਾਹੁੰਦਾ ਇਹ ਮੇਰਾ ਹੱਟ ਹੈ ਸਤ ਤੇ ਸਤਾਧਾਰੀਆਂ ਦੀ ਆਦ ਕਾਲ ਤੋਂ ਹੀ ਨਹੀਂ ਬਣੀ ਸਤਾਧਾਰੀ ਸਤਵਾਦੀਆਂ ਦੇ ਗੁਣ ਉਹਨਾਂ ਦੇ ਆਲੇ ਦੁਆਲੇ ਸ਼ਰਧਾਲੂਆਂ ਦੀ ਭੀੜ ਨੂੰ ਵੇਖ ਕੇ ओके ਤੇ ਸਤਵਾਦੀ ਸਤਾਧਾਰੀਆਂ ਦੇ ਝੂਠ ਨਾਲ ਕਦੇ ਸਹਿਮਤ ਨਹੀਂ ਹੁੰਦੇ ਰਹੇ ਤਾਂ ਨਾਮਦੇਵ ਹੀ ਸਹਿਮਤ ਨਾ ਹੋਏ ਸੁਲਤਾਨ ਨੇ ਕਹਿ ਦਿੱਤਾ ਨਾਮਦੇਵ ਨੂੰ ਕਰੜੀ ਤੋਂ ਕਰੜੀ ਸਜ਼ਾ ਦੇਾਂਗੇ ਲੇਕਿਨ ਜਦ ਦਿੱਲੀ ਦੇ ਪਤਵੰਤੇ ਸੁਲਤਾਨ ਦੇ ਕੋਲ ਪਹੁੰਚੇ ਤੇ ਕਹਿਣ ਲੱਗੇ ਇਹ ਕੀਮਤੀ ਮਨੁੱਖ ਹੈ ਇਸ ਦੀ ਹੋਣ ਮਨੁੱਖਤਾ ਦੀ ਤਾਮੀਰ ਵਿੱਚ ਸਹਾਇਕ ਹੁੰਦੀ ਹੈ ਮਦਦਗਾਰ ਹੁੰਦੀ ਹੈ ਇਹ ਤੇ ਚੰਦਨ ਦਾ ਬ੍ਰਿਕਸ਼ ਹੈ ਚੱਲਦਾ ਫਿਰਦਾ ਖੁਸ਼ਬੂਆਂ ਵੰਡਦਾ ਹੈ ਸ਼ੀਤਲਤਾ ਵੰਡਦਾ ਹੈ ਇਹਨੂੰ ਛੋੜ ਦਿਓ ਸੁਲਤਾਨ ਕਹਿੰਦੇ ਨੇ ਮੈਂ ਕਿਸੇ ਕੀਮਤ ਤੇ ਵੀ ਨਹੀਂ ਛੱਡਣਾ ਇੱਕੋ ਹੀ ਸ਼ਰਤ ਹੈ ਮੋਹੀ ਹੋਈ ਗਊ ਇਹ ਜਿਵਾ ਦੇਵੇ ਪਰ ਮੋਹੀ ਹੋਈ ਗਊ ਨੂੰ ਜਿਵਾਣ ਤੋਂ ਨਾਮਦੇਵ ਨੇ ਇਨਕਾਰ ਕੀਤਾ ਹੈ ਦੇਲੇ ਦੇ دھਣਾੜ ਸੇਠਾ ਨੇ ਭਗਤਾ ਨੇ ਆਖਰੀ ਸੁਲਤਾਨ ਨੂੰ ਕਿਹਾ ਕਿ ਨਾਮਦੇਵ ਦੇ ਸਰੀਰ ਦਾ ਜੋ ਵਜ਼ਨ ਹੈ ਇਤਨੇ ਵਜ਼ਨ ਦਾ ਸਾਡੇ ਕੋਲ ਸੋਨਾ ਲੈ ਲੋ ਚਾਂਦੀ ਲੈ ਲੋ ਨਾਮਦੇਵ ਨੂੰ ਛੱਡ ਦਿਓ ਤਾਂ ਸੁਲਤਾਨ ਕਹਿੰਦਾ ਮਾਲ ਲਾਉ ਤਾਂ ਦੋਜ਼ਖ ਪਰਾਂ ਮੈਂ ਦੋਜ਼ਖਾਂ ਦੇਚ ਨਹੀਂ ਜਾਣਾ ਮੈਂ ధਨ ਮਾਲ ਲੈ ਕੇ ਇਸ ਕਾਫਰ ਨੂੰ ਨਹੀਂ ਛੱਡਣਾ ਤੋ ਸਾਰੇ ਪਤਵੰਤੇ ਹੱਥ ਜੋੜ ਕੇ ਸੁਲਤਾਨ ਨੂੰ ਕਹਿੰਦੇ ਨੇ ਮੋਈ ਹੋਈ ਗਉ ਨਾਮ ਦੇਵ ਨਹੀਂ ਜਵਣਾ ਚਾਹੰਦੇ ਧਨ ਮਾਲ ਤੁਸੀਂ ਨਹੀਂ ਲੈਣਾ ਚਾਹੰਦੇ ਤਾਂ ਕੋਈ ਤੀਸਾ ਤਰੀਕਾ ਕੱਢੋ ਕੋਈ ਤੀਸਰਾ ਮਾਰਗ ਕੱਢੋ ਤਾਂ ਕਿ ਨਾਮ ਦੇਵ ਦੀ ਬੰਦ ਖਲਾਸੀ ਹੋ ਸਕੇ ਤਾਂ ਤੀਸਰਾ ਤੀਕਾ ਸੁਲਤਾਨ ਨੇ ਕਿਹਾ ਇੱਕੋ ਹੀ ਹੈ ਇਹ RAM ਕਹਿਣਾ ਛੱਡ ਦੇਵੇ ਇਹ ਖੁਦਾ ਖੁਦਾ ਦਾ ਰਟਨ ਕਰੇ ਨਾਮਦੇਵ ਨੂੰ ਜਦ ਇਹ ਗੱਲ ਆਖੀ ਗਈ ਤਾਂ ਕਹਿਣ ਲੱਗੇ ਨਹੀਂ ਮੈਂ ਆਪਣੇ ਹੱਥ ਤੇ ਕਾਇਮ ਉਸ ਸਮੇਂ ਭਰਮਣ ਦੇ ਨਾਮਦੇਵ ਜੀ ਦੀ ਮਾਤਾ ਵੀ ਨਾਮਦੇਵ ਜੀ ਦੇ ਨਾਲ ਸਨ ਤੇ ਮਾਂ ਨੇ ਕਹਿ ਦਿੱਤਾ ਛੋੜ ਰਾਮ ਕਿਨਾਂ ਭਜੇ ਖੁਦਾਏ ਛੱਡ ਜਾਨ ਬਚਦੀ ਹੈ ਖੁਦਾ ਖੁਦਾ ਕਹਿਣਾ ਅਰੰਭ ਕਰ ਨਾਮਦੇਵ ਕਹਿੰਦੇ ਨਹੀਂ ਮੈਂ ਐਸਾ ਨਹੀਂ ਕਰਨਾ ਕਤਈ ਨਹੀਂ ਕਰਨਾ ਤੇ ਮਾਂ ਕਹਿਣ ਲੱਗੀ ਮੈਂ ਤੇ ਕਈ ਦਫਾ ਤੇਰੀ ਜ਼ਬਾਨ ਤੋਂ ਅੱਲਾਹ ਦੀ ਧੁਨੀ ਸੁਣੀ ਹੈ ਖੁਦਾ ਦੇ ਗੀਤ ਸੁਣੇ ਨੇ ਤੇ ਤੂੰ ਆਪ ਹੀ ਤੇ ਕਹਿੰਦਾ ਰਿਹਾ ਹੈ ਰਾਮ ਤੇ ਖੁਦਾ ਦੇ ਵਿੱਚ ਕੋਈ ਭੇਦ ਨਹੀਂ ਹੈ ਔਰ ਤੂੰ ਐਸੇ ਗੀਤ ਗਾਉਂਦਾ ਰਹਿ ਨਾਮਦੇਵ ਜੀ ਮਹਾਰਾਜ ਦਾ ਐਸਾ ਇੱਕ ਪਾਵਨ ਪਵਿੱਤਰ ਵਾਕ

ਦਰਿਆ ਤੂੰ ਦਹਿੰਦ ਤੂੰ ਵਿਸਿਆਰ ਤੂੰ ਧਨੇ ਦੇਹ ਲੇਹ ਏਕ ਤੂੰ ਬਿਗਰ ਕੋ ਨਹੀਂ ਤੂੰ ਦਾਣਾ ਤੂੰ ਬੀਨਾ ਮੈਂ ਵਿਚਾਰ ਕਿਆ ਕਰੀ ਨਾਮੇ ਜੇ ਸੁਆਮੀ ਬਖਸ਼ਿੰਦ ਤੋ ਹਰੀ ਇਹਦੇ ਚ ਜਿਤਨੇ ਵੀ ਨਾਮ ਨਾਮਦੇਵ ਜੀ ਮਹਾਰਾਜ ਨੇ ਉਚਾਰਨ ਕੀਤੇ ਨੇ ਕਰੀਬਨ ਕਰੀਬਨ ਇਸਲਾਮੀ ਨੇ ਕਰੀਮਾ ਰਹੀਮਾ ਅੱਲਾ ਤੂੰ ਗਨੇ ਹਾਜ਼ਰਾ ਹਜ਼ੂਰਦਰ ਪੇਛ ਤੋ ਮਨੇ ਤੂੰ ਇਸ ਸਾਰੇ ਨਾਮ ਇਸਲਾਮੀ ਨੇ ਮਾਨੇ ਗਿਆ ਤੂੰ ਤੇ ਕਈ ਦਫਾ ਅੱਲਾ ਅੱਲਾ ਦੀ ਧੁਨ ਰਟਦਾ ਕਈ ਦਫਾ ਕਰੀਮ ਕਰੀਮ ਰਹੀਮ ਰਹੀਮ ਕਰਕੇ ਉਚਾਰਨ ਕਰਦਾ ਅੱਜ ਕੀ ਅੱਜ ਕਹਿ ਦੇ ਜਾਨ ਬਖਸ਼ੀ ਹੋ ਜਾਏਗੀ ਤੋ ਸ਼੍ਰੀ ਨਾਮਦੇਵ ਜੀ ਮਹਾਰਾਜ ਆਪਣੀ ਮਾਤਾ ਨੂੰ ਕਹਿੰਨੇ ਉਦੋਂ ਜਦ ਮੈਂ ਅੱਲਾ ਦਾ ਨਾਮ ਉਚਾਰਨ ਕਰਦਾ ਆਪਣੀ ਮੌਜ ਦੇਚ اپنی مستی ਵਿੱਚ ਲੇਕਿਨ ਅੱਜ ਆਖਾਂਗਾ ਤੇ ਮਜਬੂਰੀ ਵਿੱਚ ਜੇ ਅੱਜ ਆਖਾਂਗਾ ਤਾਂ ਜਬਰ ਹੇਟ ਅੱਜ ਆਖਾਂਗਾ ਤਾਂ ਦਬਾਅ ਹੇਟ ਤੋਂ ਦਬਾਅ ਹੇਟ ਕਹਿਣ ਵਾਸਤੇ ਮੈਂ ਤਿਆਰ ਨਹੀਂ ਦਬਾਅ ਦੇ ਵਿੱਚ ਆ ਕੇ ਤੇ ਮੈਂ ਰਾਮ ਕਹਿਣ ਨੂੰ ਵੀ ਤਿਆਰ ਨਹੀਂ ਮੈਂ ਖੁਦਾ ਕਿਸ ਤਰ੍ਹਾਂ ਆਖਾਂਗਾ ਮੌਜ ਨਾਲ ਕਹਿਣਾ ਮਸਤੀ ਨਾਲ ਕਹਿਣਾ ਲਿਆਜ਼ਾ ਮੈਂ ਐਸਾ ਨਹੀਂ ਕਰਾਂਗਾ ਕਹਿੰਦੇ ਨੇ ਕਿ ਸਾਤ ਘੜੀ ਜਦ ਬੀਤੀ ਸੁਣੀ ਅਜੂ ਨਾ ਆਏ ਤ੍ਰਿਭਵਨ ਧਨੀ ਨਾਮਦੇਵ ਜੀ ਮਹਾਰਾਜ ਨੇ ਪ੍ਰਾਰਥਨਾ ਕੀਤੀ ਹੈ ਪ੍ਰਭੂ ਮੈਂ ਆਪਣਾ ਫੈਸਲਾ ਤੇਰੇ ਹੱਥ ਛੋੜਦਾ ਜੋ ਤੇਰੀ ਮਰਜ਼ੀ ਪ੍ਰਭ ਆਪਣੀ ਵਡਿਆਈ ਚਾਹੰਦਾ ਜਨਕਾ ਜੈਕਾਰ ਕਰਾਈ ਐਸਾ ਹੋ ਜਾਂਦਾ ਹੈ ਕਈ ਦਫਾ ਪ੍ਰਭੂ ਦੀ ਵਡਿਆਈ ਭਗਤਾਂ ਦੇ ਜੈ ਜੈਕਾਰ ਤੋਂ ਪ੍ਰਗਟ ਹੁੰਦੀ ਹੈ संतਾਂ ਦੇ ਜੈ ਜੈਕਾਰ ਤੋਂ ਪ੍ਰਗਟ ਹੁੰਦੀ ਹੈ ਕਹਿੰਦੇ ਨੇ ਮੋਈ ਹੋਈ ਗਉ ਉਠ ਖੜੋਈ ਔਰ ਬਾਦਸ਼ਾਹ ਦੇ ਪੇਟ ਦੇ ਸੂਲ ਪੈ ਗਏ ਦਰਦ ਹੋਣਾ ਸ਼ੁਰੂ ਹੋਇਆ ਇਧਰ ਮੋਈ ਹੋਈ ਗਉ ਜਦ ਜ਼ਿੰਦਾ ਹੋਈ ਇਸ ਕਰਾਮਾਤ ਨੂੰ ਵੇਖਿਆ ਦੂਸਰੇ ਪਾਸੇ ਸ਼ਰੀਰ ਦੇ ਵਿੱਚ ਅਥਾ ਪੀੜਾ ਨੂੰ ਵੇਖਿਆ ਤਾਂ ਆਪਣੀ ਕਰਨੀ ਦੀ ਸ਼ਰਮਸਾਰ ਹੋਇਆ ਪਛਤਾਵਾ ਪੈਦਾ ਹੋਇਆ ਆਕੇ ਨਾਮਦੇਵ ਦੀ ਕਦਮ ਬੋਸੀ ਕੀਤੀ ਨਾਮਦੇਵ ਦੇ ਕਦਮਾਂ ਤੇ ਆ ਕੇ ਮਥਾ ਟੇਕਿਆ ਤਦ ਹੀ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਹਨ ਹਰ ਯੁਗ ਯੁਗ ਭਗਤ ਉਪਾਇਆ ਪੈਜ ਰੱਖਦਾ ਆਇਆ RAM ਰਾਜਾ ਹਰ ਯੁਗ ਦੇ ਵਿੱਚ ਹਰ ਸਮੇਂ ਚੰਗੇ ਚੰਗੇ ਭਗਤ ਹੋਏ ਨੇ ਔਰ ਉਹਨਾਂ ਦੀ ਲੱਜਾ ਪ੍ਰਭੂ ਆਪ ਰੱਖਦਾ ਰਿਹਾ ਹੈ ਉਹਨਾਂ ਦੀ ਲੱਜਾ ਈਸ਼ਵਰ ਆਪ ਰੱਖਦਾ ਰਿਹਾ ਹੈ ਸ੍ਰੀ ਨਾਮਦੇਵ ਜੀ ਮਹਾਰਾਜ ਭਰਮਣ ਕਰਦੇ ਹੋਏ ਥਾਂ ਪਰਥਾ ਉਪਦੇਸ਼ ਸੰਦੇਸ਼ ਦਿੰਦੇ ਹੋਏ ਆਖਿਰ ਵਾਪਸ ਪੰਡਰਪੁਰ ਆਏ ਪੰਡਰਪੁਰ ਦੇ ਵਿੱਚ ਵੀ ਆਪ ਨਾਲ ਉਹੀ ਵਿਵਹਾਰ ਹੋਇਆ ਜੋ ਆਂਡੇ ਦੇ ਛੋਇਆ ਕਿਉਂ ਕਿ ਪੰਡਰਪੁਰ ਦੇ ਵਸਨੀਕਾਂ ਨੂੰ ਵੀ ਪਤਾ ਸੀ ਕਿ ਆਪ ਜਾਤ ਦੇ ਛੀਬਾਨੇ ਹਨ ਔਰ ਨਵੇਂ ਕੱਪੜਿਆਂ ਨੂੰ ਖੁੰਬ ਤੇ ਚਾੜ ਕੇ ਧੋ ਕੇ ਤੇ ਫਿਰ ਉਹਨਾਂ ਨੂੰ ਰੰਗਣਾ ਇਹ نام دیو دی سی نام دیو دا کا دھندا سیکن بگتی بھاؤ گیت اس ڈنگ چاروں پاسے کھلے رہے کہ پندر پور دسنی آپ دی کی پرکرما لگے بھول گئے کہ اے شود شو آخر تارکک پروہت لوگ نے ودوانا نے آپ تو پوچھا کہ تی اپنا ہردا پربونال کمیں جوڑے کی یوگتی ہے کی اگتی ہے آخر ڈھنگ کی وقت ہے تور طریقہ کی ورتیا ہے تور طریقہ کبیر تو بھی کسے وقت پوچھے آ گیا رام نام لے ہی گر پرساد جن کبھی رام کر سنی بد ند بدھی نیشے کوئی بھی نہیں ہے کوئی ڈھنگ نہیں ہے کبیر کبھی کہ کوئی ڈھنگ نہیں ہے ਭਰੇ ਹੋਇਆ ਠੰਡਾ ਪਾਣੀ ਦਾ ਗਲਾਸ ਮਨੁੱਖ ਦੇ ਅੱਗੋਂ ਰੱਖ ਦਈਏ ਤੇ ਉਹ ਪੀਣ ਦਾ ਢੰਗ ਪੁੱਛੇ ਵਿਧੀ ਵਿਧਾਨ ਪੁੱਛੇ ਕਿ ਪੀਣ ਦਾ ਢੰਗ ਕੀ ਹੈ ਵਿਧੀ ਕੀ ਹੈ ਤਾਂ ਗੱਲ ਸਪਸ਼ਟ ਹੋ ਗਈ ਕਿ ਇਸ ਬੰਦੇ ਨੂੰ ਪਿਆਸ ਨਹੀਂ ਲੱਗੀ 36 ਪ੍ਰਕਾਰ ਦਾ ਭੋਜਨ ਪਰੋਸ ਕੇ ਕਿਸੇ ਮਨੁੱਖ ਦੇ ਅੱਗੋਂ ਰੱਖ ਦਈਏ ਤੇ ਉਹ ਇਹ ਆਖੇ ਕਿ ਛਕਣ ਦਾ ਢੰਗ ਕੀ ਹੈ ਭੋਜਨ ਕਰਨ ਦਾ ਢੰਗ ਕੀ ਹੈ ਤੇ ਗੱਲ ਸਪਸ਼ਟ ਹੋ ਗਈ ਇਸ ਨੂੰ ਭੁੱਖ ਨਹੀਂ ਲੱਗੀ ਭੁੱਖੇ ਖਾਵਤ ਲਾਜ ਨਾ ਆਵੇ ਭੁੱਖਾ ਮਨੁੱਖ ਢੰਗ ਨਹੀਂ ਪੁੱਛਦਾ ਹੁੰਦਾ ਤੌਰ ਤਰੀਕਾ ਨਹੀਂ ਪੁੱਛਦਾ ਹੁੰਦਾ ਉਹ ਛਕਣ ਲੱਗ ਪੈਂਦਾ ਹੈ ਖਾਣ ਲੱਗ ਪੈਂਦਾ ਹੈ ਢੰਗ ਤੌਰ ਤਰੀਕੇ ਦਾ ਪੁੱਛਣਾ ਹੀ ਇਸ ਗੱਲ ਦਾ ਸਬੂਤ ਹੈ ਕਿ ਇਸ ਨੂੰ ਭੁੱਖ ਨਹੀਂ ਲੱਗੀ ਸ੍ਰੀ ਨਾਮਦੇਵ ਜੀ ਮਹਾਰਾਜ ਤੋਂ ਇਹ ਪੁੱਛ ਕੀਤੀ ਗਈ ਢੰਗ ਕੀ ਹੈ ਤੌਰ ਤਰੀਕਾ ਕੀ ਹੈ ਕਬੀਰ ਕਨਨ ਜਦ ਮਨੁੱਖ ਦੇ ਅੰਦਰ ਸਤ ਸੰਗ ਕਰਦੇ ਆਂ ਪਿਆਸ ਪੈਦਾ ਹੁੰਦੀ ਹੈ ਭੁੱਖ ਪੈਦਾ ਹੁੰਦੀ ਹੈ ਤੇ ਭੁੱਖ ਪੈਦਾ ਹੁੰਦਿਆਂ ਹੀ ਉਹ ਈਸ਼ਵਰ ਦੇ ਗੀਤ ਆਲਾਪਣ ਲੱਗ ਪੈਂਦਾ ਹੈ ਉਹ ਈਸ਼ਵਰ ਦਾ ਨਾਮ ਉਚਾਰਨ ਕਰਨ ਲੱਗ ਪੈਂਦਾ ਹੈ ਜੈਸੇ ਭੁੱਖ ਲੱਗੇ ਤੇ ਬੱਚਾ ਰੋਣ ਲੱਗ ਪੈਂਦਾ ਹੈ ਸਤ ਸੰਗ ਦੇ ਵਿੱਚ ਬੈਠਦਿਆਂ ਬੈਠਦੇ ਹਾਂ ਜਦ ਸਤ ਦੀ ਭੁੱਖ ਪੈਦਾ ਹੁੰਦੀ ਹੈ ਤੇ ਰਸਨਾ ਆਪਣੇ ਆਪ ਹੀ ਸਤਨਾਮ ਸਤਨਾਮ ਉਚਾਰਨ ਕਰਨ ਲੱਗ ਪੈਂਦੀ ਹੈ ਤਰੀਕਾ ਆਪਣੇ ਕੋਲ ਪੁੱਛਿਆ ਗਿਆ ਦੱਸੋ ਨਾਮ ਦਿਓ ਤੁਸੀਂ ਆਪਣਾ ਹਿਰਦਾ ਪਰਮਾਤਮਾ ਨਾਲ ਕਿਵੇਂ ਜੋੜਿਆ ਆਖਿਰ ਇੱਕ ਨਿਯਮ ਹੈ ਕਿ ਦੋਹਾਂ ਨੂੰ ਜੋੜਨ ਲਈ ਤੀਸਰੇ ਦੀ ਲੋੜ ਪੈਂਦੀ ਹੈ ਦੋ ਇੱਟਾਂ ਨੂੰ ਜੋੜਨਾ ਹੈ ਗਾਰਾ ਚਾਹੀਦਾ ਹੈ ਦੋ ਕਾਗਜ਼ ਜੋੜਨੇ ਨੇ ਗੋੰਦ ਚਾਹੀਦੀ ਹੈ ਦੋ ਕੱਪੜਿਆਂ ਨੂੰ ਜੋੜਨਾ ਹੈ ਸੂਈ ਧਾਗਾ ਚਾਹੀਦਾ ਹੈ ਦੋ ਲੱਕੜਾਂ ਨੂੰ ਜੋੜਨਾ ਹੈ ਸਰੇਸ਼ ਚਾਹੀਦੀ ਹੈ ਤੁਸੀਂ ਆਪਣਾ ਹਿਰਦਾ ਪ੍ਰਭੂ ਨਾਲ ਜੋੜਿਆ ਕਿਵੇਂ ਜੋੜਿਆ ਤਾਂ ਆਪਦਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਬੜਾ ਕੀਮਤੀ ਵਾਕ ਹੈ ਕਿ ਸੋਇਨੇ ਕੀ ਸੋਈ ਰੁਪਏ ਕਾ ਧਾਗਾ ਨਾਵੇਂ ਕਾ ਚਿਤ ਹਰ ਸੂ ਲਾਗਾ ਨਾਮਦੇਵ ਨੇ ਆਪਣਾ ਚਿਤ ਹਰੀ ਨਾਲ ਜੋੜ ਲਿਆ ਕਿਵੇਂ ਜੋੜਿਆ ਕਿਸ ਤਰ੍ਹਾਂ ਜੋੜਿਆ ਸੂਈ ਧਾਗੇ ਨਾਲ ਸੀ ਲਿਆ ਸੂਈ ਕਿਹੜੀ ਸੋਨੇ ਦੀ ਧਾਗਾ ਕਿਹੜਾ ਚਾਂਦੀ ਦਾ ਸੋਇਨੇ ਕੀ ਸੋਈ ਰੂਪੇ ਦਾ ਧਾਗਾ ਨਾਵੇਂ ਕਾਚ ਹਰਸ਼ਾ ਲਾਗਾ ਸੋਨੇ ਦੀ ਸੋਈ ਕੀ ਹੈ ਗੁਰੂ ਦਾ ਸ਼ਬਦ ਗੁਰੂ ਦਾ ਮੰਤਰ ਗੁਰਮੰਤਰ ਇਹ ਸੋਨੇ ਦੀ ਸੋਈ ਹੈ ਧਾਗਾ ਕੀ ਹੈ ਉਹਦੇ ਚ ਧਿਆਨ ਜੋੜਨਾ ਉਹਦੇ ਚ ਸੁਰਤ ਜੋੜਨੀ ਇਹ ਧਾਗਾ ਹੈ ਜੈਸੇ ਵਾਹਿਗੁਰੂ ਵਾਹਿਗੁਰੂ ਦਾ ਉਚਾਰਨ ਕਰੀਏ ਇਹ ਤੇ ਸੋਨੇ ਦੀ ਸੋਈ ਹੈ ਪਰ ਇਹਦੇ ਚ ਧਿਆਨ ਜੋੜੀਏ ਇਹ ਧਾਗਾ ਹੈ ਤੇ ਧਿਆਨ ਦੇ ਨਾਲ ਹੀ ਮਨੁੱਖ ਸੁਣ ਸਕੇਗਾ ਉਹ ਸੁਣ ਵੀ ਨਹੀਂ ਸਕੇਗਾ ਜੈਸੇ ਕਿ ਉੱਚੀ ਉੱਚੀ ਬੋਲ ਰਿਹਾ ਆਉਂਦਾ ਹੈ ਦੂਸਰਾ ਸੁਣ ਰਿਹਾ ਆਉਂਦਾ ਤੇ ਸੁਣਨ ਵਾਲਾ ਅਚਨ ਚੇਤ ਕਹਿ ਦਿੰਦਾ ਮਿੱਤਰਾ ਇਹ ਗੱਲ ਫਿਰ ਆਖੋ ਨਹੀਂ ਸੁਣੀ ਕਿਉਂ ਨਹੀਂ ਸੁਣੀ ਕਹਿੰਦਾ ਮੇਰਾ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ ਤੋ ਧਿਆਨ ਧਾਗਾ ਹੈ ਇਸ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਕਹਿੰਦੇ ਨੇ ਧਨੁ ਮੈਂ ਧਿਆਨ ਧਿਆਨ ਮੈਂ ਜਾਣਿਆ ਗੁਰਮੁਖ ਅਕੱਥ ਕਹਾਣੀ ਤੋ ਗੁਰੂ ਦਾ ਜੋ ਮੰਤਰ ਹੈ ਇਹ ਸੋਇਨੇ ਦੀ ਸੋਈ ਹੈ ਔਰ ਇਸ ਦੇ ਵਿੱਚ ਜੋ ਮੈਂ ਆਪਣੀ ਸੁਰਤ ਜੋੜੀ ਹੈ ਧਿਆਨ ਜੋੜਿਆ ਹੈ ਇਹ ਧਾਗਾ ਹੈ ਸੋਈ ਚਲਦੀ ਰਹੀ ਧਾਗਾ ਨਾਲ ਚਲਦਾ ਰਿਹਾ ਮੇਰਾ ਹਿਰਦਾ ਪ੍ਰਭੂ ਦੇ ਨਾਲ ਸਿਲਦਾ ਗਿਆ ਜੁੜਦਾ ਗਿਆ ਆਮ ਜਗਤ ਦੇ ਵਿੱਚ ਦੇਖਣ ਦੇ ਚ ਆਇਆ ਹੈ ਕਿ ਮਨੁੱਖਾਂ ਕੋਲ ਸੂਈ ਤੇ ਹੈ ਧਾਗਾ ਨਹੀਂ ਰਾਮ ਰਾਮ ਰਟਨ ਕਰ ਰਹੇ ਨੇ ਧਿਆਨ ਨਹੀਂ ਹੈ ਵਾਹਿਗੁਰੂ ਵਾਹਿਗੁਰੂ ਦਾ ਉਚਾਰਨ ਕਰ ਰਹੇ ਨੇ ਧਿਆਨ ਨਹੀਂ ਹੈ ਤੋ ਸੋਨੇ ਦੀ ਸੂਈ ਤੇ ਚੱਲ ਰਹੀ ਹੈ ਧਾਗਾ ਨਹੀਂ ਹੈ ਬਿਨ ਧਾਗੇ ਬਿਨ ਸੂਈ ਆਨੇ ਧਾਗੇ ਤੋਂ ਬਿਨਾ ਸੂਈ ਕੀ ਕਰੇ ਕਿਸ ਤਰ੍ਹਾਂ ਸੀਵੇਗੀ ਕਿਸ ਤਰ੍ਹਾਂ ਜੋੜੇਗੀ ਤੋ ਧਨ ਦੇਚ ਧਿਆਨ ਦਾ ਜੋੜਨਾ ਸ਼ਬਦ ਦੇਚ ਸੁਰਤ ਦਾ ਜੋੜਨਾ ਮੰਤਰ ਦੇਚ ਧਿਆਨ ਦਾ ਜੋੜਨਾ ਇੰਜ ਹੈ ਜੈਸੇ ਸੂਈ ਦੇਚ ਧਾਗਾ ਜੋ ਹੈ ਪ੍ਰੋਰਣਾ ਇਸ ਢੰਗ ਨਾਲ ਜਦ ਸੂਈ ਚੱਲਦੀ ਹੈ ਤੇ ਨਾਲ ਧਾਗਾ ਚੱਲਦਾ ਹੈ ਮਨੁੱਖ ਦਾ ਹਿਰਦਾ ਪ੍ਰਭੂ ਨਾਲ ਜੁੜ ਜਾਂਦਾ ਹੈ ਇਹੀ ਆਪ ਕਹਿ ਰਹੇ ਨੇ ਸੋਇਨੇ ਕੀ ਸੂਈ ਰੁੱਪੇ ਕਾ ਧਾਗਾ ਨਾਮੇ ਕਾ ਚਿਤ ਹਰਿ ਸਾਂ ਲਾਗਾ ਹਰੀ ਨਾਲ ਚਿਤ ਜੁੜ ਗਿਆ ਹਰੀ ਤੇ ਅਨੰਦ ਸਰੂਪ ਹੈ ਅਨੰਦ ਸਰੂਪ ਨਾਲ ਜੁੜਦੇ ਆਂ ਅਨੰਦਮਈ ਅਵਸਥਾ ਮਨੁੱਖ ਦੀ ਬਣ ਜਾਂਦੀ ਏ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵੀ ਫਰਮਾਨ ਹੈ ਚਿੱਤੇ ਚਿੱਤ ਮਿਲਾਇ ਤਾ ਹੋਵੇ ਰੰਗ ਘਣਾ ਪ੍ਰਮਾਤਮਾ ਦੇ ਚਿੱਤ ਨਾਲ ਤੂੰ ਆਪਣਾ ਚਿੱਤ ਜੋੜ ਅਥਾ ਰੰਗ ਬਣੇਗਾ ਅਥਾ ਸੁਖ ਬਣੇਗਾ ਕਿਉਂ ਕਿ ਮਿੱਤ ਕਾ ਚਿੱਤ ਅਨੂਪ ਸੁ ਮਰਮ ਨਾ ਜਾਣੇ ਪ੍ਰਮਾਤਮਾ ਦਾ ਚਿੱਤ ਅਤੀ ਸੁੰਦਰ ਹੈ आनंदमयी है रहस्यमयी है गुणनिधान है प्रभु ਦਾ ਐਸਾ ਚਿਤ ਜਿਹਦੇ ਚ ਸਾਰੇ ਗੁਣ ਨੇ ਸਾਰਾ ਆਨੰਦ ਹੈ ਸਾਰੀਆਂ ਸੁਗੰਧੀਆਂ ਨੇ ਸਾਰਾ ਖੇੜਾ ਹੈ ਸਾਰਾ ਸੁਆਪਣ ਹੈ ਜੈਸੇ ਕੋਈ ਪ੍ਰਭੂ ਦੇ ਚੇਤਨਾ ਲਪਣਾ ਚਿਤ ਜੋੜਦਾ ਹੈ ਜਗਤ ਦੀ ਸਾਰੀ ਸੁਆਪਣ ਨਾਲ ਉਸਨੇ ਆਪਣਾ ਚਿਤ ਜੋੜਿਆ ਹੈ ਜਗਤ ਦੇ ਸਾਰੇ ਸੰਗੀਤ ਨਾਲ ਉਸਨੇ ਆਪਣਾ ਚਿਤ ਜੋੜਿਆ ਹੈ ਜੈਸੇ ਉਸ ਪਰਮ ਸੰਗੀਤ ਦੇ ਨਾਲ ਤੇ ਪਰਮ ਸੁਪਣ ਦੇ ਨਾਲ ਚਿੱਤ ਜੁੜਦਾ ਹੈ ਮਨੁੱਖ ਦੇ ਅੰਦਰ ਵੀ ਪਰਮ ਸੁਪਣ ਤੇ ਸੰਗੀਤ ਦਾ ਜਨਮ ਹੁੰਦਾ ਹੈ ਮਿੱਤ ਕਾ ਚਿੱਤ ਅਨੂਪ ਸੁਮਰਮ ਨ ਜਾਣਈ ਗਾਹਕ ਗੁਣੀ ਅਪਾਰ ਸੁ ਤਤ ਪਛਾਨਈ ਚਿੱਤੇ ਚਿੱਤ ਮਿਲਾਇ ਤਾ ਹੋਵੇ ਰੰਗ ਘਣਾ ਹਰ ਹਾਂ ਚੰਚਲ ਚੋਰੇ ਮਾਰ ਤਾਂ ਪਾਵੇ ਸੁਖ ਘਣਾ ਕਿਉਂਕਿ ਪ੍ਰਮਾਤਮਾ ਦੇ ਚਿੱਤ ਵਿੱਚ ਪਰਮ ਨਾਦ ਹੈ ਪਰਮ ਸੰਗੀਤ ਹੈ ਉਸ ਨਾਲ ਜੁੜਦੇ ਆ ਪਰਮ ਸੰਗੀਤ ਦੀਆਂ ਧੁਨੀਆਂ ਮਨੁੱਖ ਦੇ ਅੰਦਰ ਵਜਣੀਆਂ ਸ਼ੁਰੂ ਹੋ ਜਾਂਦੀਆਂ ਨੇ ਉਸ ਦਾ ਜ਼ਿਕਰ ਸ਼੍ਰੀ ਨਾਮਦੇਵ ਜੀ ਮਹਾਰਾਜ ਆਪਣੀ ਬਾਣੀ 'ਚ ਇੰਜ ਕਰਦੇ ਨੇ ਅਣ ਮੰਨਿਆ ਮੰਦਲ ਬਾਜੇ ਬਿਨ ਸਾਵਨ ਘਨ ਹਰ ਗਾਜੇ ਬਾਦ ਅਲ ਬਿਨ ਬਰਖਾ ਹੋਈ ਜੋ ਤਤ ਵਿਚਾਰੇ ਕੋਈ ਮੇਰੇ ਅੰਦਰ ਇੱਕ ਢੋਲ ਵੱਜ ਰਿਹਾ ਨਾਮਦੇਵ ਕਹਿੰਦੇ ਨੇ ਲੇਕਿਨ ਉਹ ਚਮੜੇ ਦਾ ਮੜਿਆ ਹੋਇਆ ਨਹੀਂ ਹੈ ਪਰ ਵੱਜ ਰਿਹਾ ਹੈ ਅੱਠੇ ਪੈਰ ਵੱਜ ਰਿਹਾ ਹੈ ਬڑے ਸੁਰ ਦੇ ਚ ਵੱਜ ਰਿਹਾ ਹੈ ਬڑے ਤਾਲ ਦੇ ਚ ਵੱਜ ਰਿਹਾ ਹੈ ਅਣ ਮੜਿਆ ਮੰਦਲ ਬਾਜੇ ਅੱਜ ਤੱਕ ਦੇ तमाम ਸਿਰ ਮੋਰ ਭਗਤਾਂ ਨੇ ਐਸਾ ਆਖਿਆ ਕਿ ਸਾਡੇ ਅੰਦਰ ਸੰਗੀਤ ਦੀ ਧੁਨ ਚਲਦੀ ਹੈ ਰਾਗ ਦੀ ਧੁਨ ਚਲਦੀ ਹੈ ਤੇ ਰਾਗ ਦੇ ਜਨਮ ਦਾਤੇ ਵੀ ਸੰਤ ਲੋਗ ਨੇ ਭਗਤ ਲੋਗ ਨੇ ਦਰਸਲ ਪ੍ਰਮਾਤਮਾ ਕੀ ਹੈ ਪਰਮ ਸੁੰਦਰਤਾ ਔਰ ਪਰਮ ਸੰਗੀਤ ਪਰਮ ਰਸ ਪਰਮ ਆਨੰਦ ਪਰਮਾਤਮਾ ਨਾਲ ਜੁੜਨਾ ਪਰਮ ਆਨੰਦ ਨਾਲ ਜੁੜਨਾ ਹੈ ਪਰਮ ਸੰਗੀਤ ਨਾਲ ਜੁੜਨਾ ਹੈ ਮਹਾਨ ਸੁਆਪਣ ਨਾਲ ਜੁੜਨਾ ਹੈ ਇਹ ਠੀਕ ਹੈ ਕਿ ਪ੍ਰਾਣ ਪ੍ਰਾਣੇ ਸਮੇਂ ਦੇ ਵੈਦਿਕ ਰਿਸ਼ੀਆਂ ਨੇ ਵੀ ਜੋ ਈਸ਼ਵਰ ਦੇ ਗੁਣ ਮੰਨੇ ਨੇ ਉਸ ਢੰਗ ਨਾਲ ਮੰਨੇ ਨੇ ਸਤਿਯੰ ਸ਼ਿਵੰ ਸੁੰਦਰੰ ਉਹ ਸਤ ਹੈ ਸ਼ਿਵੰ ਉਹ ਪ੍ਰਕਾਸ਼ਮਾਨ ਹੈ ਸੁੰਦਰੰ ਉਹ ਅਤੀ ਸੁੰਦਰ ਹੈ ਸਤ ਚਿਤ ਆਨੰਦ ਉਹ ਸਤ ਸਰੂਪ ਹੈ ਆਨੰਦ ਸਰੂਪ ਹੈ ਸਤ ਸੁਹਾਣ ਸਦਾ ਮੰ ਚਾਓ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਉਹ ਸਤ ਹੈ ਸੁਹਾਣ ਉਹ ਅਤੀ ਸੁੰਦਰ ਹੈ ਸਦਾ ਮੰ ਚਾਓ ਉਹ ਸਦੀਵੀ ਖੜਿਆ ਹੋਇਆ ਉਸ ਦੇ ਚਿੱਤ ਦੇ ਵਿੱਚ ਸੁੰਦਰਤਾ ਹੈ ਦੇਵੀ ਗੁਣਾਂ ਦੀ ਸੁਆਪਣ ਹੈ ਪਰਮ ਸੰਗੀਤ ਹੈ ਤੋ ਪ੍ਰਮਾਤਮਾ ਨਾਲ ਜੈਸੇ ਕੋਈ ਜੁੜਦਾ ਹੈ ਪਰਮ ਸੰਗੀਤ ਨਾਲ ਜੁੜਦਾ ਹੈ ਪਰਮ ਸੁਆਪਣ ਨਾਲ ਜੁੜਦਾ ਹੈ ਪਰਮ ਆਨੰਦ ਨਾਲ ਜੁੜਦਾ ਹੈ ਇਸ ਵਾਸਤੇ ਨਾਮਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਮੇਰੇ ਅੰਦਰ ਪਰਮ ਆਨੰਦ ਦੀ ਛਾਪ ਲੱਗੀ ਹੈ ਔਰ ਮੇਰੇ ਅੰਦਰ ਦੇਵੀ ਗੁਣਾਂ ਦੀ ਪਰਮ ਸੁੰਦਰਤਾ ਪ੍ਰਗਟ ਹੋਈ ਹੈ ਆਪ ਤੇ ਸਾਖ ਕਹਿੰਦੇ ਨੇ ਪ੍ਰਣਮੇ ਨਾਮ ਦੇਉ ਨਾ ਕੇ ਬਿਨਾ ਨਾ ਸੋਹੇ ਬਤੀ ਲਖਣਾ ਸਰੀਰਕ ਤਲ ਤੇ ਅਗਰ ਸੁੰਦਰਤਾ ਦੇ 32 ਲਖਣ ਵੀ ਮਨੁੱਖ ਦੇ ਕੋਲ ਹੋਵਨ ਪਰ ਦੇਵੀ ਸੁੰਦਰਤਾ ਦੇਵੀ ਗੁਣਾਂ ਦਾ ਜੋ ਅਸਵਪਣ ਹੈ ਇਹ ਬੰਦੇ ਕੋਲ ਨਾ ਹੋਵੇ ਤੋ 32 ਲਖਣ ਵੀ ਕਿਸੇ ਕੰਮ ਦੇ ਨਹੀਂ ਕਹੋ ਕਬੀਰ ਜੈਸੇ ਸੁੰਦਰ ਸਰੂਪ ਨਾਮ ਬਿਨਾ ਸਭ ਕੁਬਜ ਕਰੂਪ ਭਾਵੇਂ ਕਿਤਨਾ ਹੀ ਸੁੰਦਰ ਹੋਵੇ ਅਤ ਸੁੰਦਰ ਕੁਲੀਨ ਚਤਰ ਮੁਖ ਗਿਆ ਨਹੀਂ ધਨਵੰਤ ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ ਤੋ ਨਾਮਦੇਵ ਜੀ ਮਹਾਰਾਜ ਕਹਿੰਦੇ ਨੇ ਮੇਰੇ ਅੰਦਰ ਪਰਮ ਸੁਪਨ ਪੈਦਾ ਹੋਇਆ ਹੈ ਔਰ ਪਰਮ ਆਨੰਦ ਪੈਦਾ ਹੋਇਆ ਹੈ ਤੇ ਪਰਮ ਸੰਗੀਤ ਦੀਆਂ ਧੁਨੀਆਂ ਮੇਰੇ ਅੰਦਰ ਪੈਦਾ ਹੋ ਗਈਆਂ ਨੇ 나ਦ ਵੱਜ ਰਿਹਾ ਅਣਮਣਿਆ ਮੰਡਲ ਬਾਜੇ ਬਿਨ ਸਾਵਨ ਘਨ ਹਰ ਗਾਜੇ ਬਿਨਾ ਸਾਵਨ ਤੋਂ ਮੇਰੇ ਅੰਦਰ ਬੱਦਲ ਗਰਜਦੇ ਪੈ ਨੇ ਕਬੀਰ ਅੰਬਰ ਘਨ ਹਰ ਛਾਇਆ ਬਰਖ ਬਰੇ ਸਰਤਾਲ ਚਾਤਰਕ ਜਿਉਂ ਤਰਸਤ ਰਹੇ ਤਿੰਨ ਕੋ ਕੌਣ ਹਵਾਲ ਗੁਰੂ ਰੂਪੀ ਬੱਦਲ ਮੇਰੇ ਅੰਦਰ ਗਰਜ ਰਿਹਾ ਹੈ ਪਰਮਾਤਮਾ ਦਾ ਗਰਜਨ ਸ਼ੁਰੂ ਹੈ ਔਰ ਅੰਮ੍ਰਿਤ ਨਾਮ ਦੀ ਬਰਖਾ ਮੇਰੇ ਹਿਰਦੇ ਤੇ ਹੋ ਰਹੀ ਹੈ ਪਰਮ ਸੰਗੀਤ ਪਰਮ 나ਦ ਮੇਰੇ ਅੰਦਰ ਛਿੜਿਆ ਹੋਇਆ ਹੈ ਔਰ ਇਥੋਂ ਗੱਲ ਸਪਸ਼ਟ ਹੋ ਗਈ ਪ੍ਰਭੂ ਨਾਲ ਜੁੜਨਾ ਪਰਮ ਸੰਗੀਤ ਨਾਲ ਜੁੜਨਾ ਹੈ ਪਰਮ ਹਰਿਆਵਲ ਨਾਲ ਜੁੜਨਾ ਹੈ ਪਰਮ ਆਨੰਦ ਨਾਲ ਜੁੜਨਾ ਹੈ ਪਰਮ ਸਵਪਨ ਨਾਲ ਜੁੜਨਾ ਹੈ